ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਬਿਲਕੁਲ ਤਾਜ਼ਾ ਸੂਆ ਛੋਟੇ ਜਿਹੇ ਮੁੱਲ 'ਚ ਤੇ ਇੱਕ ਗੱਭਣ ਵੈੜ ਆ ਚੰਗੇ ਵਜਨ ਵਜੂਦ ਵਾਲੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
6283198713।
ਠੀਕ ਆ, ਦੋ ਨਗ ਆ ਬਾਈ।
ਹਾਂਜੀ ਬਾਈ।
ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਮੰਨ ਲਿਆ, ਤੀਜਾ ਕੋ ਮੰਨ ਲੈ, ਜਿਹੜਾ ਮਰਜ਼ੀ ਮੰਨ ਲੈ ਯਾਰ, ਆਪਦੇ ਹਿਸਾਬ ਨਾਲ ਖਰੀਦੀ ਯਾਰ।
ਆਪਣੀ ਖਰੀਦੀ ਆ। ਕਦੋਂ ਸੂਈ ਹੈ ਜੀ ਇਹ?
ਇਹ ਬਾਈ 7 ਵਜੇ ਸੂਈ ਆ ਸੁਬਾਹ ਯਾਰ।
ਬੱਚਾ ਕੀ ਹੈ ਜੀ?
ਵੱਛੀ ਦਿੱਤੀ ਜਰਸੀ ਬਾਈ।
ਵੱਛੀ ਜਰਸੀ ਦੀ ਦੇਤੀ, ਚੰਗੀ ਬਹੁਤ ਹੈ ਹਨਾ ਵੱਛੀ।
ਹਾਂਜੀ
ਜਿਹੜਾ ਡੱਬ ਆ ਬਈ ਇਹ ਜਰਸੀ ਚ ਆ ਹੀ ਜਾਂਦਾ ਹੁੰਦਾ। ਜੀਰ ਕੰਪਲੀਟ ਪੈ ਗਈ ਹੈ ਜੀ?
ਬਾਈ, ਜੇਰ ਦੀ ਫੁੱਲ ਤਸੱਲੀ ਆ, ਵੀਡੀਓ ਵੀ ਹੈਗੀ ਆ, ਸਾਰਾ ਕੁਝ।
ਠੀਕ ਆ। ਪਹਿਲੀ ਚਵਾਈ ਜੀ ਕਿੰਨਾ ਕੁ ਬੋਲਾ ਕੱਢਿਆ ਜੀ?
ਬਾਈ ਯਾਰ ਬੱਚੇ ਨੂੰ ਪਿਆ ਕੇ ਮੈਂ ਤਾਂ 1.5 ਕਿਲੋ ਕੱਢਿਆ, ਮੈਂ ਕਹਿਣ ਨੂੰ ਭਾਵੇਂ ਕਹਿ ਦੂੰਗਾ ਬਈ 5 ਕਿਲੋ ਕਹਿ ਦੇ ਹਾਂ, ਜਮਾਂ ਨੀ, ਠੰਡੀ ਆਈ ਬਈ ਆਪਣਾ ਦੀ ਬਾਈ।
ਉਹਦਾ ਫਾਇਦਾ ਨਹੀਂ ਕੋਈ। ਸਿੰਗਾ ਮਾਰਦੀ ਮੂਰਦੀ ਤਾਂ ਨਹੀਂ? ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ ਜੀ?
ਦੁੱਧ ਬਾਈ 10 ਕਿਲੋ ਮੰਨ ਕੇ ਲੈ ਲੈ, ਪਿਆ ਜੇ ਭਲਾ ਵੱਧ ਪਿਆ ਜੀ, ਆਪਾਂ ਤਾਂ ਘੱਟ ਹੀ ਦੱਸਾਂਗੇ।
10 ਕਿਲੋ ਦਾ ਤਾਂ ਟੁੱਟਦੀ ਨਹੀਂ, 10 ਤਾਂ ਹੱਕ ਹੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੋਟ ਸ਼ਾਂਕ ਭੂਰਾ ਵੀ ਨਹੀਂ, ਨਗ ਵੀ ਤੁਹਾਨੂੰ ਬੱਚਾ ਮਗਰ।
ਚਵਾਈ ਪੂਰੀ ਮੋਟੀ ਮੋਟੀ, ਠੰਡੀ ਸੀਲ ਫੁੱਲ, ਆਪਾਂ ਧਾਰਾ ਮਾਰ ਕੇ ਵਿਖਾਈ ਦਿੰਦੇ ਮੜੇ ਬੱਚੇ ਛੱਡ ਕੇ।
ਠੀਕ ਆ, ਧਾਰਾ ਮਾਰ ਹੀ ਦਿਓ। ਬਾਕੀ ਬਈ ਜਿਹਨੇ ਥੋੜੇ ਪੈਸੇ ਲਾਉਣੇ, ਮੰਨ ਲਓ ਬਜਟ ਥੋੜਾ, ਦੁੱਧ ਨੇ ਮੱਝਾਂ ਵਰਗਾ ਹੀ ਪਿਆ ਦੇਣਾ, ਚਿੱਟਾ ਐਂਡ ਤੇ ਨਗ ਜਿਹੜਾ ਤੁਹਾਨੂੰ ਮਗਰ ਮਿਲਣਾ ਉਹ ਤਾਂ ਫਿਰ ਫਰੀ ਮਿਲਣਾ ਹੀ ਮਿਲਣਾ। ਜੇ ਵੀਰੇ ਵੱਛਾ ਹੁੰਦਾ ਲੈ ਕੇ ਫਿਰ ਵੀ ਜਾਣਾ ਪੈਣਾ ਸੀ, ਨਿਆਣੇ ਦੀ ਵੀ ਨਹੀਂ ਬਾਹਲੀ ਲੋੜ ਜੇ ਪਾਉਣਾ ਤਾਂ।
ਲੈਣਾ ਪਾਉਣ ਨੂੰ ਪਾ ਲੈ ਬਾਈ, ਭਲਾ ਦੀ ਕੋਈ ਚੱਕਰ ਹੀ ਨਹੀਂ।
ਠੀਕ ਆ, ਪਾਉਣ ਨੂੰ ਕੋਈ ਵੀ ਵੀਰ ਪਾਲੇ। ਚਵਾਈ ਮੋਟੀ ਆ, ਕੱਲੇ ਕੱਲੇ ਥਣ ਦੀ ਤੁਹਾਨੂੰ ਧਾਰ ਮਾਰ ਕੇ ਦਿਖਾਵਾਂਗੇ, ਕੋਈ ਵਹਿਮ ਨਾ ਰਹਿ ਜੇ ਕਿਸੇ ਦੇ ਚਿੱਤ ਚ। ਲਓ ਜੀ ਚਵਾਈ ਕਰੋ ਚੈੱਕ, ਫੁੱਲ ਮੋਟੀ, ਖੜਕਾ ਹੁੰਦਾ ਪੂਰਾ।
ਇਹ ਤਾਂ ਆਪਾਂ ਬੱਚਾ
ਇਹ ਤਾਂ ਪਸਮਾ ਵੀ ਕੋਈ ਨਹੀਂਗਾ ਕਿਉਂਕਿ ਬੱਚਾ ਛੱਡਿਆ ਹੀ ਆ, ਪਸਮਾ ਕਰਕੇ ਤਾਂ ਥਣ ਵੀ ਸੋਹਣਾ ਨਿਕਲ ਆਉਣਾ ਤੇ ਚਵਾਈ ਤਾਂ ਇੱਕ ਨੰਬਰ ਹੋਣੀ ਹੋਣੀ ਆ। ਜਾਣੀ ਥੱਲੋਂ ਬਹਿ ਕੇ ਨਹੀਂ ਉੱਠਦਾ।
ਹਜੇ ਬਾਈ ਗਿੱਲਾ ਗੁੱਲਾ ਨਹੀਂ ਕੀਤਾ ਥਣ, ਜਮਾਂ ਹੀ ਉਵੇਂ ਵੇਖ ਲਾ ਲੈ,
ਲਓ ਜੀ।
ਮੋਟੀ ਪੂਰੀ ਚਵਾਈ,
ਠੀਕ ਆ ਬਾਈ, ਚਵਾਈ ਵਾਲੇ ਪਾਸੋਂ ਨਹੀਂ ਕੋਈ ਉੱਠਦਾ ਥੱਲੋਂ ਬਹਿ ਕੇ। ਲਓ ਜੀ ਚੈੱਕ ਕਰ ਸਕਦੇ। ਦੁੱਧ 10 ਕਿਲੋ ਨਾ ਦਿੱਤਾ ਫਿਰ ਤਾਂ ਵੀਰੇ ਪਸ਼ੂ ਰੱਖਣ ਦਾ ਕੋਈ ਫਾਇਦਾ ਹੀ ਨਹੀਂਗਾ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਤੇ
ਠੰਡੀ ਵੀ ਜਮਾਂ ਬਾਈ ਯਾਰ ਪਾਣੀ ਵਰਗੀ ਆ। ਹਜੇ ਤਾਂ ਨਾ ਕੋਈ ਗੱਲ ਉਧਰ ਐਵੇਂ ਉਧਰੋਂ ਬਿਨਾਂ ਸੂ ਪੈਂਦੀਆਂ ਆ ਕੇ ਕੱਚੀਆਂ ਕੁੱਚੀਆਂ ਗਾਈਆਂ।
ਹੂੰ
ਤੇ ਇੱਕ ਹਜੇ ਆਪਾਂ ਬੱਚੇ ਨੂੰ ਚੰਘਾਤਾ ਸੀ ਉਦੋਂ ਬਾਅਦ, ਕਿਉਂਕਿ ਸਿੱਧੇ ਸੂਈ ਤੈਨੂੰ ਵੀਡੀਓ ਨੂੰ ਫੋਨ ਲਾਇਆ ਸੀ ਉਦੋਂ ਨਾ, ਤੂੰ ਕਿਹਾ ਵੀ ਲੇਟ ਆਉਂਗਾ ਮੈਂ।
ਹੂੰ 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 ਇਹ ਤਾਂ ਗੱਲ ਹੈਗੀ, ਲੇਟ ਆਉਂਗਾ, ਆਉਣ ਚ ਹੀ ਲੇਟ ਹੋ ਗਿਆ। ਤੜਕੇ ਸੂਈ ਸੀ, ਬਾਈ ਨੇ ਕਾਲ ਕੀਤੀ ਸੀ। ਡਿਮਾਂਡ ਬਾਈ ਛੋਟੀ ਜੀ ਕਰਨੀ ਜਿਹੜੇ ਲੈਣੇ।
ਬਾਈ ਯਾਰ ਇਹਦਾ 27,000 ਰੁਪਇਆ ਲਾਉਂਗਾ, ਮੁੱਲ ਜਿੰਨਾ ਮਰਜ਼ੀ ਕਰ ਲਵੇ।
ਬੱਚਿਆਂ ਵਾਲੇ ਮੁੱਲ ਚ ਹੀ ਆ, ਮਗਰ ਵੀ ਨਗ ਚੰਗਾ ਮਿਲ ਜਾਣਾ, ਫਾਇਦਾ ਹੋ ਜਾਣਾ।
ਹਾਂ ਵੱਛੀਆਂ ਦੇ, ਹਾਂ ਹਾਂ ਵੱਛੀ ਮਿਲੂ।
27,000 ਚ ਨਹੀਂ ਮਿਲਣੀ ਵੀਰੇ ਵੈੜ।
ਹਿੱਲਣ ਦੀ ਵੀ ਗਾਰੰਟੀ, ਜੇਰ ਦੀ ਵੀ ਗਾਰੰਟੀ, ਵੀਡੀਓ ਵੀ ਭੇਜ ਦਾਂਗੇ ਜਿਹਨੂੰ ਲੋੜ ਹੋਈ।
ਹੂੰ
ਹਾਂ ਤੇ ਜਿੱਦੇ ਅੱਜ ਤੋਂ 4 ਦਿਨਾਂ ਨੂੰ ਗਾਂ ਦਾ ਰੰਗ ਵੇਖੀ ਜਦੋਂ ਸਾਂਭ ਗਈ, ਇਹਦਾ ਸੱਜਰ ਸੂਈ।
ਠੀਕ ਆ, ਆਏ ਨਹੀਂ। ਸਹੀ ਗੱਲ ਆ, ਚਵਾਈਆਂ ਚੁਈਆਂ ਲੱਗ ਗਈਆਂ ਨਾ ਤੇ ਉਦੋਂ ਤਾਂ ਕਰਮ ਵਾਲੀ ਨੇ ਸੋਹਣੇ ਤਿਆਰ ਹੋ ਜਾਣਾ ਜੀ। ਤੇ ਜਿਹੜਾ 2 ਨੰਬਰ ਨਗ ਆ ਬਾਈ?
ਇਹ ਬਈ ਹੁਣੇ ਆਈ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ 2 ਮਿੰਟ।
ਠੀਕ ਆ ਜੀ।
ਪਲੂਣ ਆ, ਚਾਰ ਦੰਦ ਆ ਬਾਈ।
ਠੀਕ ਆ, ਠੀਕ ਆ ਜੀ।
ਹਾਂ,
ਤੇ ਦੰਦੋ ਚਾਰ ਦੰਦ ਜੀ, ਨਿੱਗਰ ਨੁੱਗਰ ਬਾਹਲੀ ਆ ਹਨਾ, ਕੋਈ ਸੰਭੀ ਸੰਭੀ ਪੂਰੀ ਚੰਗੀ ਆ।
ਇਹ ਜਦੋਂ ਚਾਰ ਦੰਦ ਹੋਈ ਆ ਜੀ। ਹਾਂ ਹਾਂ, ਸਵੀ ਸੂਈ ਦਾ ਬਹੁਤ ਜ਼ਿਆਦੇ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਕਿੰਨਾ ਕੁ ਸਮਾਂ ਕੱਢਦੀ ਆ ਬਾਈ ਹਜੇ?
ਸਮਾਂ ਬਈ ਇੱਕ ਹਫ਼ਤਾ ਲੈ ਜੂ ਯਾਰ। ਹਾਂ,
ਖੁੱਲਾ ਕਿੰਨਾ ਪਿਆ ਜੂ ਬਾਈ?
ਦੁੱਧ ਬਾਈ ਇਹਨੂੰ ਚਾਹੀਦਾ 16 17 ਕਿਲੋ।
ਹੱਕ ਆ ਦੇਣ ਦਾ, ਦੇਊ ਵੀ ਮੱਝਾਂ ਵਰਗਾ, ਪਰ ਹੱਕ ਆ, ਵਜਨ ਬਹੁਤ ਆ, ਬਹੁਤ ਸੰਭੀ ਭਲੀ ਆ, ਫੁੱਲ ਸੇਵਾ ਵਾਲੇ ਘਰੋਂ ਆਈ ਵੀ ਆ। ਐ ਨੀ ਕੋਈ ਵੀਰ ਕਹਿ ਸਕਦਾ ਬਈ ਕਿਸੇ ਨੇ ਸਾਂਭੀ ਨੀ। ਫੁੱਲ ਦਾਣਾ ਦੱਪਾ ਫੀਡ ਤੇ ਪਲੀ ਵੀ ਆ। ਚਮਕ ਦਮਕ ਤੁਸੀਂ ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਮੱਝਾਂ ਵਰਗਾ, ਦੁੱਧ ਪਿਆਊ ਮੱਝਾਂ ਵਰਗਾ। ਹਜੇ ਹਫ਼ਤਾ 10 ਦਿਨ ਖੁੱਲੇ ਹੀ ਲੈ ਜੂਗੀ। ਤੇ ਮੁੱਠੀ ਵਾਲਾ ਥਣ ਇਹਦਾ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਤੇ ਬਾਈ ਇਹਦੀ ਕੀਮਤ ਜਾਇਜ਼ ਜੀ?
ਇਹਦਾ ਬਈ 55,000 ਰੁਪਇਆ ਲੈਣ ਦੇਣ ਹੀ ਆ ਬਸ।
55,000 ਰੁਪਿਆ।
ਐਡੀ ਵੱਛੀ ਬਾਈ ਕੋਈ ਦਿੰਦਾ ਨਹੀਂ।
ਨਹੀਂ ਦਿੰਦਾ ਬਾਈ।
ਵੇਖ ਲੈ ਇਧਰ ਵਜਨ ਵੇਖ ਵੱਛੀ ਨੇ ਬਣਾਇਆ।
ਵਜਨ ਵੁਜਨ ਪੂਰਾ ਚੰਗਾ। 55,000 ਦੀ ਬਾਈ ਕਹਿੰਦਾ ਦੇ ਦੇ।
ਹਜੇ ਆਈ ਆ, ਜਮਾ ਠੰਡੀ ਆ ਪਾਣੀ ਵਰਗੀ।
ਠੀਕ ਆ ਬਾਈ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਤਸੱਲੀ ਪਰਖਾ ਕੇ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।